ਹਾਂਜੀ ਭਾਜੀ, ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ ਜੀ। ਤੇ ਅੱਜ ਤੁਸੀਂ ਲੱਡੂ ਵੰਡ ਕੇ ਨਵਾਂ ਸਾਲ ਮਨਾਉਣ ਲੱਗੇ ਹੋਏ ਆ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ। ਭਾਜੀ, ਕਿਆ ਨਾਮ ਹੈ ਦੁਕਾਨ ਦਾ ਆਪਣੀ ਦਾ?
ਅੰਮ੍ਰਿਤ ਫਾਈਨਾਂਸ ਕੰਪਨੀ।
ਠੀਕ ਹੈ ਜੀ। ਇਹ ਤੁਹਾਡੇ ਵੱਲੋਂ ਹੀ ਆ ਪਰਸਨਲੀ ਤੌਰ ਤੇ ਜਾਂ ਸਾਰੇ ਮਾਰਕੀਟ ਵਾਲਿਆਂ ਨੇ ਰਲ ਕੇ?
ਸਾਰਿਆਂ ਦੇ ਸਹਿਯੋਗ ਨਾਲ ਆਈ।
ਚਲੋ ਦੇਖੋ ਜੀ ਦੋਸਤੋ, ਨਹੀਂ ਲੋਕ ਨਵੇਂ ਸਾਲ ਨੂੰ ਕੋਈ ਸ਼ਰਾਬ ਪੀਂਦਾ ਨਾ ਕੋਈ ਅ, ਮੀਟ ਮਾਸ ਖਾਂਦਾ, ਲੇਕਿਨ ਇਹ ਵੀਰਾਂ ਨੇ ਗੁਰੂ ਸਾਹਿਬ ਦਾ ਸ਼ੁਕਰੀਆ ਅਦਾ ਕਰਦੇ ਹੋਏ ਸਾਰੀਆਂ ਸੰਗਤਾਂ ਦੇ ਵਿੱਚ ਮਿਠਾਈ ਵੰਡ ਕੇ ਨਵਾਂ ਸਾਲ ਮਨਾਇਆ ਜੀ ਅੱਜ। ਸੋ ਸਾਡੇ ਵੱਲੋਂ ਵੀ ਔਰ ਮਾਰਕੀਟ ਵਾਲੇ ਵੀਰਾਂ ਵੱਲੋਂ ਵੀ ਸਾਰੇ ਇਲਾਕਾ ਨਿਵਾਸੀਆਂ ਨੂੰ, ਸਾਰੇ ਪੰਜਾਬ ਨੂੰ, ਸਾਰੇ ਹਿੰਦੁਸਤਾਨ ਨੂੰ ਜੀ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ। ਸੋ ਧੰਨਵਾਦ ਜੀ। ਇਹ ਆ ਦੋਸਤੋ ਬੇਲਾ ਮਾਰਕੀਟ। ਸ਼ੁਕਰੀਆ ਜੀ। ਦੇਖੋ ਜੀ, ਇੱਧਰ ਵੀਰ ਹੁਣੀ ਲੱਡੂ ਵੰਡ ਰਹੇ ਆ, ਇੱਧਰ ਸਾਡੇ ਅੰਕਲ ਜੀ ਲੱਡੂ ਵੰਡ ਰਹੇ ਆ ਜੀ। ਆਉਣ ਜਾਣ ਵਾਲੇ ਸਾਧਨਾਂ ਨੂੰ ਔਰ ਗੱਡੀਆਂ ਨੂੰ, ਮੋਟਰਸਾਈਕਲ ਵਾਲਿਆਂ ਨੂੰ, ਸਾਰਿਆਂ ਨੂੰ ਰੋਕ ਰੋਕ ਕੇ ਇਹ ਨਵੇਂ ਸਾਲ ਦੀ ਖੁਸ਼ੀ ਤੇ ਲੱਡੂ ਵੰਡ ਰਹੇ ਆ। ਸੋ ਦੇਖੋ ਜੀ, ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਇਹ ਸਾਰੀ ਮਾਰਕੀਟ ਆ, ਇਹ ਸਾਡੀ ਅੱਡਾ ਮਾਰਕੀਟ ਹੈ, ਇਹਨੂੰ ਬਾਬਾ ਬਾਲਮੀਕ ਮੰਦਰ ਮਾਰਕੀਟ ਕਿਹਾ ਜਾਂਦਾ ਜੀ। ਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।